ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਨੈਕ ਕਿਸ ਤਰ੍ਹਾਂ ਬਣਾ ਸਕਦੇ ਹਾਂ ਬਿਨ੍ਹਾਂ ਪੇਸਟਿੰਗ ਪੇਪਰ ਪਾਏ, ਬਿਨ੍ਹਾਂ ਨੈਕ ਪਾਏ, ਹਨਾ, ਠੀਕ ਹੈ ਜੀ। ਤੇ ਬਾਕੀ ਬਿਨ੍ਹਾਂ ਬੁਕਰਮ ਦੇ ਉੱਪਰ ਬਣਾਏ, ਹਨਾ, ਆਪਾਂ ਨੈਕ ਕਿਸ ਤਰ੍ਹਾਂ ਬਣਾ ਸਕਦੇ ਹਾਂ ਸਿਰਫ ਲੀਰ ਲਗਾ ਕੇ, ਠੀਕ ਹੈ ਜੀ। ਨੈਕ ਦੇਖ ਸਕਦੇ ਤੁਸੀਂ ਬਣਿਆ ਹੋਇਆਗਾ, ਇਹੀ ਨੈਕ ਆਪਾਂ ਨੇ ਇਸ ਤਰ੍ਹਾਂ ਹੀ ਬਣਾਉਣਾਗਾ। ਜੇ ਤਾਂ ਤੁਸੀਂ ਹਨਾ ਮਤਲਬ ਬੁਕਰਮ ਪਾ ਕੇ ਨੈਕ ਬਣਾਉਣਾਗਾ, ਵੀ ਮਤਲਬ ਕੱਟਿਆ ਕਟਾਇਆ ਜੇ ਪਾਉਂਦੇ ਆ ਨਾ ਆਪਾਂ, ਤਾਂ ਉਹ ਵੱਧ ਘੱਟ ਹੋ ਜਾਂਦਾ ਆਹ ਚੀਜ਼ ਆ ਜਿਹੜੀ, ਠੀਕ ਹੈ ਜੀ। ਆਹ ਚੀਜ਼ ਤੋਂ ਤਾਂ ਪੂਰਾ ਸਹੀ ਆ ਜਾਊਗਾ, ਪਰ ਆਹ ਚੀਜ਼ ਤੋਂ ਘੱਟ ਜਾਊਗਾ, ਠੀਕ ਹੈ ਜੀ, ਨੀਚੇ ਤੋਂ ਘੱਟ ਜਾਊਗਾ ਤੇ ਇੱਕ ਸਾਰ ਨਹੀਂ ਜਿਹੜਾ ਕਿ ਸਾਫ਼ ਕੱਪੜਾ ਆਊਗਾ। ਜੇ ਤੁਸੀਂ ਨੇ ਮਤਲਬ ਪੇਸਟਿੰਗ ਪੇਪਰ ਦੇ ਉੱਪਰ ਨੈਕ ਬਣਾ ਕੇ ਫੇਰ ਇਹਦੇ ਉੱਪਰ ਅਟੈਚ ਕਰਨਾ ਨਾ, ਤਾਂ ਤੁਸੀਂ ਕਿਸ ਤਰ੍ਹਾਂ ਅਟੈਚ ਕਰ ਸਕਦੇ ਹੋ? ਪੇਸਟਿੰਗ ਪੇਪਰ ਲੈ ਲਓ, ਠੀਕ ਹੈ ਜੀ, ਇਹਦਾ ਸੈਂਟਰ ਕਰ ਲਓ ਇਸ ਤਰ੍ਹਾਂ, ਠੀਕ ਹੈ ਜੀ, ਇਸ ਤਰ੍ਹਾਂ ਸੈਂਟਰ ਕਰ ਲਓ। ਜਾਂ ਤਾਂ ਤੁਸੀਂ ਇਸ ਤਰ੍ਹਾਂ ਸੈਂਟਰ ਕਰਕੇ ਪੇਸਟਿੰਗ ਪੇਪਰ ਆ ਜਿਹੜਾ ਇਸ ਤਰ੍ਹਾਂ ਹੀ ਡਬਲ ਫੋਲਡ ਕਰਕੇ ਨੀਚੇ ਹੈ ਨਾ, ਤਾਂ ਤੁਸੀਂ ਇਸ ਤਰ੍ਹਾਂ ਮਤਲਬ ਵੀ ਜਿਹੜੀ ਮਸ਼ੀਨ ਆ ਨਾ ਉਹਦੇ ਵਿੱਚੋਂ ਧਾਗਾ ਤੁਸੀਂ ਨੇ ਕੱਢ ਦੇਣਾ ਤੇ ਬਸ ਵੈਸੇ ਸਿੰਪਲ ਜਿਹੜੀ ਸੂਈ ਆ ਨਾ ਉਹ ਤੁਸੀਂ ਨੇ ਇਹਦੇ ਵਿੱਚ ਇਸ ਤਰ੍ਹਾਂ ਫੇਰ ਦੇਣੀ ਆ, ਠੀਕ ਹੈ ਜੀ, ਇਸ ਤਰ੍ਹਾਂ ਜਿਵੇਂ ਆਪਾਂ ਫੇਰ ਦਈਏ, ਠੀਕ ਹੈ ਜੀ। ਤਾਂ ਨੈਕ ਆ ਜਿਹੜਾ ਉਹਦੇ ਉੱਤੇ ਛਪ ਜੂਗਾ ਤੇ ਉਸ ਹਿਸਾਬ ਨਾਲ ਤੁਸੀਂ ਨੈਕ ਦੀ ਕਟਾਈ ਕਰਕੇ ਤੇ ਨੈਕ ਆ ਜਿਹੜਾ ਬਿਲਕੁਲ ਇਸ ਤਰ੍ਹਾਂ ਜੇ ਬਰਾਬਰ ਬਰਾਬਰ ਬਣਾਉਣਾ ਚਾਹੁੰਦੇ ਹੋ ਤੁਸੀਂ ਤਾਂ ਉਹਦੇ ਨਾਲ ਬਣ ਜੂਗਾ, ਠੀਕ ਹੈ ਜੀ। ਤੇ ਜੇ ਬਾਕੀ ਤੁਸੀਂ ਇਸ ਤਰ੍ਹਾਂ ਨਹੀਂ ਬਣਾਉਣਾ ਚਾਹੁੰਦੇ ਤਾਂ ਤੁਸੀਂ ਸਿੱਧੀ ਇਸ ਤਰ੍ਹਾਂ ਪੇਸਟਿੰਗ ਪੇਪਰ ਇਹਦੇ ਉੱਪਰ ਰੱਖੋ, ਠੀਕ ਹੈ ਜੀ। ਦੂਸਰੀ ਸਾਈਡ ਤੋਂ ਤੁਸੀਂ ਸਿਲਾਈ ਲਗਾਓ ਇੱਧਰਲੀ ਸਾਈਡ ਤੋਂ ਤੇ ਬਿਲਕੁਲ ਨਾਲ ਨਾਲ ਸਿਲਾਈ ਲਗਾਓ ਤੇ ਨੈਕ ਆ ਜਿਹੜਾ ਜਿਸ ਤਰ੍ਹਾਂ ਇਹ ਬਣਿਆ ਹੋਇਆ ਉਸੇ ਤਰ੍ਹਾਂ ਹੀ ਤੁਹਾਡਾ ਨੈਕ ਆ ਜਿਹੜਾ ਬਣ ਜੂਗਾ। ਧਾਗਾ ਬਿਨਾਂ ਪਾਏ ਤੁਸੀਂ ਨੇ ਮਸ਼ੀਨ ਆ ਜਿਹੜੀ ਚਲਾ ਕੇ ਇਸ ਤਰ੍ਹਾਂ ਡਰਾ ਕਰ ਲੈਣਾ, ਠੀਕ ਹੈ ਜੀ। ਤੇ ਹੁਣ ਆਪਾਂ ਨਾ ਲੀਰ ਲਗਾ ਕੇ ਬਣਾਵਾਂਗੇ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਆਪਾਂ ਨੇ ਨਾ ਕੱਪੜਾ ਉੱਪਰ ਰੱਖ ਲਿਆ, ਠੀਕ ਹੈ ਜੀ। ਕੱਪੜਾ ਰੱਖ ਕੇ ਉੱਪਰ ਇਸ ਤਰ੍ਹਾਂ ਹੁਣ ਆਪਾਂ ਸਿਲਾਈ ਲਗਾ ਦੇਵਾਂਗੇ, ਦੇਖ ਸਕਦੇ ਹੋ ਤੁਸੀਂ ਬਹੁਤ ਹੀ ਆਸਾਨੀ ਦੇ ਨਾਲ ਇਸ ਤਰ੍ਹਾਂ ਨੈਕ ਆ ਜਿਹੜਾ ਬਣ ਜਾਂਦਾ। ਆਪਾਂ ਨੇ ਨਾ ਬਿਨ੍ਹਾਂ ਬੁਕਰਮ ਤੋਂ ਬਣਾਉਣਾ ਇਹ, ਇਸ ਤਰ੍ਹਾਂ ਹੁਣ ਆਪਾਂ ਬਣਾ ਦੇਵਾਂਗੇ। ਇਸ ਤਰ੍ਹਾਂ ਆਪਾਂ ਨੇ ਸਿਲਾਈ ਲਗਾ ਲਈ ਆ ਤੇ ਹੁਣ ਆਪਾਂ ਵਿੱਚੋਂ ਕੱਪੜਾ ਕੱਟ ਕਰ ਦੇਵਾਂਗੇ। ਨੈਕ ਆਪਾਂ ਨੇ ਇਸ ਤਰ੍ਹਾਂ ਬਣਾ ਲਿਆ ਤੇ ਹੁਣ ਆਪਾਂ ਇੱਥੇ ਸਿਲਾਈ ਲਗਾਵਾਂਗੇ। ਜਿਹੜਾ ਆਪਣੇ ਕੋਲ ਇਹ ਕੱਪੜਾ ਨਾ ਉੱਪਰ ਅਟੈਚ ਕੀਤਾ ਸੀ ਉਹਦੇ ਉੱਪਰ ਆਪਾਂ ਸਿਲਾਈ ਲਗਾਵਾਂਗੇ। ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਨਾ ਆਪਾਂ ਨੇ ਕੱਪੜਾ ਕੱਟ ਕਰ ਲਿਆ। ਹੁਣ ਆਪਾਂ ਨੇ ਇਹਨੂੰ ਇਸ ਤਰ੍ਹਾਂ ਫੋਲਡ ਕਰ ਦਵਾਂਗੇ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਅੰਦਰ ਇਸ ਤਰ੍ਹਾਂ ਡਬਲ ਫੋਲਡ ਕਰ ਦਾਂਗੇ ਇਸ ਤਰ੍ਹਾਂ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਡਬਲ ਫੋਲਡ ਕਰਕੇ ਆਪਾਂ ਸਿਲਾਈ ਲਗਾ ਦੇਵਾਂਗੇ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਨੈਕ ਆਪਣਾ ਬਣ ਕੇ ਤਿਆਰ ਹੋ ਗਿਆ। ਦੇਖ ਸਕਦੇ ਹੋ ਤੁਸੀਂ ਬਹੁਤ ਹੀ ਵਧੀਆ ਲੱਗ ਰਿਹਾ ਇਸ ਤਰ੍ਹਾਂ ਸਫਾਈ ਦੇ ਨਾਲ ਆ ਜਿਹੜਾ ਨੈਕ ਬਣਿਆ, ਤੇ ਇਹਨੂੰ ਐਵੇਂ ਵੀ ਨਹੀਂ ਕਹਿ ਸਕਦਾ ਕੋਈ ਵੀ ਇਹਦੇ ਵਿੱਚ ਬੁਕਰਮ ਨਹੀਂ ਪਾਈ ਹੋਈ ਹੈ ਨਾ, ਤੇ ਬਹੁਤ ਹੀ ਸਫਾਈ ਦੇ ਨਾਲ ਇਸ ਤਰ੍ਹਾਂ ਨੈਕ ਆ ਜਿਹੜਾ ਅਟੈਚ ਹੋ ਗਿਆ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤੇ ਤਰੀਕਾ ਸੌਖਾ ਲੱਗਿਆ ਹੋਵੇ ਨਾ, ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜੇ ਤੁਹਾਨੂੰ ਕੋਈ ਗੱਲ ਸਮਝ ਨਾ ਲੱਗੀ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਹੋ, ਠੀਕ ਹੈ ਜੀ। ਤੇ ਦੇਖ ਸਕਦੇ ਹੋ ਤੁਸੀਂ ਨੈਕ ਆਪਣਾ ਬਿਲਕੁਲ ਵਧੀਆ ਪਰਫੈਕਟ ਤਰੀਕੇ ਨਾਲ ਅਟੈਚ ਹੋ ਗਿਆ। ਦੇਖ ਸਕਦੇ ਹੋ ਤੁਸੀਂ ਅੰਦਰਲੀ ਸਾਈਡ ਵੀ ਇੱਥੇ ਤਰਪਾਈ ਕਰ ਦਵਾਂਗੇ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੇਖ ਸਕਦੇ ਹੋ ਤੁਸੀਂ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।